ਇਹਨਾਂ ਛੁੱਟੀਆਂ ਦਾ ਬੜਾ ਚਾਅ ਹੁੰਦਾ ਹੈ, ਪਰ ਦੇਖਣ ਵਿੱਚ ਆਇਆ ਹੈ ਕਿ ਅਸੀਂ ਇਹਨਾਂ ਛੁੱਟੀਆਂ ਦੀ ਯੋਗ ਵਰਤੋਂ ਨਹੀਂ ਕਰਦੇ ਅਤੇ ਇੱਕ ਇੱਕ ਕਰਕੇ ਇਹ ਮਹੀਨੇ ਭਰ ਦੀਆਂ ਛੁੱਟੀਆਂ ਬਿਨਾਂ ਕੁਝ ਕੀਤਿਆਂ ਹੀ ਲੰਘ ਜਾਂਦੀਆਂ ਹਨ। ਆਓ ਇਸ ਵਾਰ ਇਹਨਾਂ ਗਰਮੀ ਦੀਆਂ ਛੁੱਟੀਆਂ ਨੂੰ ਕੁਝ ਵੱਖਰੇ ਢੰਗ ਨਾਲ ਬਿਤਾਈਏ। ਸਭ ਤੋਂ ਪਹਿਲਾਂ ਤਾਂ ਇਹਨਾਂ ਛੁੱਟੀਆਂ 'ਚ ਆਪਣੀ ਸਿਹਤ ਦਾ ਧਿਆਨ ਰੱਖੋ। ਤੜਕੇ ਪੰਜ ਛੇ ਵਜੇ ਉੱਠ ਕੇ ਸੈਰ 'ਤੇ ਜਾਓ। ਸਵੇਰੇ ਸਵੇਰੇ ਸੂਰਜ ਚੜ੍ਹਨ ਦਾ ਸੁੰਦਰ ਦ੍ਰਿਸ਼ ਦੇਖੋ। ਪੰਛੀਆਂ ਨੂੰ ਚੋਗਾ ਚੁਗਣ ਜਾਂਦੇ ਦੇਖੋ। ਕੁਦਰਤ ਨਾਲ ਜੁੜੋ। ਹਲਕੀ ਫੁਲਕੀ ਕਸਰਤ ਜ਼ਰੂਰ ਕਰੋ। ਸੈਰ 'ਤੇ ਨਹੀਂ ਜਾ ਸਕਦੇ ਤਾਂ ਘਰੇ ਹੀ ਸਫ਼ ਵਿਛਾ ਕੇ ਰੋਜ਼ਾਨਾ ਪੰਦਰਾਂ ਵੀਹ ਮਿੰਟ ਕਸਰਤ ਜ਼ਰੂਰ ਕਰੋ। ਇਹਨਾਂ ਛੁੱਟੀਆਂ 'ਚ ਆਪਣੇ ਘਰ ਕੋਈ ਅਖਬਾਰ ਜ਼ਰੂਰ ਲਗਵਾਓ। ਸਾਡੇ ਬਹੁਤੇ ਘਰਾਂ 'ਚ ਅਖਬਾਰ ਹੀ ਨਹੀਂ ਆਉਂਦਾ। ਅਖਬਾਰ ਪੜ੍ਹਨ ਦੇ ਨਾਲ ਤੁਹਾਡੇ ਸ਼ਬਦ ਭੰਡਾਰ 'ਚ ਵਾਧਾ ਹੋਵੇਗਾ ਅਤੇ ਪੜ੍ਹਨ ਦੀ ਸਪੀਡ ਵੀ ਵਧੇਗੀ। ਸੋ ਇਹਨਾਂ ਛੁੱਟੀਆਂ 'ਚ ਹਰ ਰੋਜ਼ ਅਖਬਾਰ ਜ਼ਰੂਰ ਪੜ੍ਹੋ। ਮਾਪਿਆਂ ਨੂੰ ਵੀ ਬੇਨਤੀ ਹੈ ਕਿ ਉਹ ਆਪਣੇ ਬੱਚਿਆਂ ਨੂੰ ਅਖਬਾਰ ਜ਼ਰੂਰ ਲਵਾ ਕੇ ਦੇਣ। ਅਖਬਾਰ ਪੜ੍ਹਨ ਦੇ ਨਾਲ ਨਾਲ ਹੀ ਆਪਣੀਆਂ ਮਨਪਸੰਦ ਪੁਸਤਕਾਂ ਵੀ ਜ਼ਰੂਰ ਪੜ੍ਹੋ। ਇਹ ਪੁਸਤਕਾਂ ਸਾਡੇ ਮਨੋਰੰਜਨ ਦੇ ਨਾਲ ਨਾਲ ਸਾਡੇ ਗਿਆਨ 'ਚ ਵੀ ਵਾਧਾ ਕਰਦੀਆਂ ਹਨ। ਸਕੂਲ ਲਾਇਬ੍ਰੇਰੀ 'ਚੋਂ ਆਪਣੀਆਂ ਮਨਪਸੰਦ ਪੁਸਤਕਾਂ ਇਸ਼ੂ ਕਰਵਾ ਕੇ ਇਹਨਾਂ ਗਰਮੀ ਦੀਆਂ ਛੁੱਟੀਆਂ 'ਚ ਜ਼ਰੂਰ ਪੜ੍ਹੋ। ਇਹਨਾਂ ਛੁੱਟੀਆਂ 'ਚ ਆਪਣੀ ਲਿਖਾਈ 'ਚ ਸੁਧਾਰ ਕਰੋ। ਪੰਜਾਬੀ, ਹਿੰਦੀ, ਅੰਗਰੇਜ਼ੀ ਦੀ ਲਿਖਾਈ 'ਚ ਸੁਧਾਰ ਕਰੋ। ਅੱਖਰਾਂ ਦੀ ਬਣਾਵਟ ਵੱਲ ਵਿਸ਼ੇਸ਼ ਧਿਆਨ ਦਿਓ। ਬਾਜ਼ਾਰ 'ਚ ਲਿਖਾਈ ਸੁਧਾਰਨ ਲਈ ਅਨੇਕਾਂ ਕਾਪੀਆਂ ਮਿਲ ਜਾਂਦੀਆਂ ਹਨ। ਹਰ ਰੋਜ਼ ਪੰਜਾਬੀ, ਹਿੰਦੀ ਅਤੇ ਅੰਗਰੇਜ਼ੀ ਦਾ ਇੱਕ ਇੱਕ ਸਫ਼ਾ ਸੁੰਦਰ ਲਿਖਾਈ ਦਾ ਲਿਖੋ। ਤੁਸੀਂ ਦੇਖੋਗੇ ਕਿ ਛੁੱਟੀਆਂ ਦੇ ਅਖੀਰ 'ਚ ਤੁਹਾਡੀ ਲਿਖਾਈ 'ਚ ਜ਼ਰੂਰ ਸੁਧਾਰ ਹੋਇਆ ਹੋਵੇਗਾ। ਲਿਖਾਈ ਸੋਹਣੀ ਹੋਣ ਨਾਲ ਪੇਪਰਾਂ 'ਚੋਂ ਨੰਬਰ ਵੀ ਵੱਧ ਆਉਣਗੇ। ਸੋ ਇਹਨਾਂ ਛੁੱਟੀਆਂ ਵਿੱਚ ਆਪਣੀ ਲਿਖਾਈ ਜ਼ਰੂਰ ਸੁਧਾਰੋ। ਪਿਆਰੇ ਵਿਦਿਆਰਥੀਓ, ਇਹਨਾਂ ਛੁੱਟੀਆਂ 'ਚ ਤੁਸੀਂ ਜਿਸ ਵੀ ਵਿਸ਼ੇ 'ਚੋਂ ਕਮਜ਼ੋਰ ਹੋ, ਉਸ ਵਿਸ਼ੇ 'ਤੇ ਜ਼ਿਆਦਾ ਧਿਆਨ ਦੇ ਕੇ ਉਸ ਵਿਸ਼ੇ 'ਤੇ ਆਪਣੀ ਪਕੜ ਮਜ਼ਬੂਤ ਕਰੋ।
ਹਿਸਾਬ ਵਿਸ਼ੇ ਦੇ ਫਾਰਮੂਲੇ ਸਿੱਖੋ, ਪਹਾੜੇ ਯਾਦ ਕਰੋ। ਸਾਇੰਸ ਵਿਸ਼ੇ 'ਤੇ ਧਿਆਨ ਦਿਓ। ਅੰਗਰੇਜ਼ੀ ਦੇ ਸਪੈਲਿੰਗ ਲਿਖਣੇ ਸਿੱਖੋ। ਨਕਸ਼ੇ ਭਰਨੇ ਸਿੱਖੋ। ਐਟਲਸ ਦੇਖਣੀ ਸਿੱਖੋ। ਇਹਨਾਂ ਛੁੱਟੀਆਂ 'ਚ ਆਪਣੀ ਜਮਾਤ ਦੀਆਂ ਹਿੰਦੀ, ਪੰਜਾਬੀ, ਸਮਾਜਿਕ ਆਦਿ ਵਿਸ਼ੇ ਦੀਆਂ ਕਿਤਾਬਾਂ ਪੜ੍ਹ ਲਵੋ। ਜਦ ਅਧਿਆਪਕ ਸਕੂਲ ਵਿੱਚ ਇਹ ਕਿਤਾਬਾਂ ਪੜ੍ਹਾਉਣਗੇ ਤਾਂ ਪਹਿਲਾਂ ਹੀ ਪੜ੍ਹੀਆਂ ਹੋਣ ਕਰਕੇ ਤੁਹਾਨੂੰ ਪਾਠ ਜਲਦੀ ਸਮਝ ਆ ਜਾਣਗੇ। ਇਹਨਾਂ ਛੁੱਟੀਆਂ ਵਿੱਚ ਡਿਕਸ਼ਨਰੀ ਦੀ ਵਰਤੋਂ ਕਰਨੀ ਸਿੱਖੋ। ਡਿਕਸ਼ਨਰੀ 'ਚੋਂ ਨਵੇਂ-ਨਵੇਂ ਸ਼ਬਦਾਂ ਦੇ ਅਰਥ ਜਾਣੋ। ਮਾਂ ਬੋਲੀ ਪੰਜਾਬੀ ਦੇ ਨਵੇਂ-ਨਵੇਂ ਸ਼ਬਦ ਸਿੱਖੋ, ਸ਼ਬਦਾਂ ਦੇ ਅਰਥ ਸਿੱਖੋ, ਪੇਂਡੂ ਸ਼ਬਦਾਵਲੀ ਸਿੱਖੋ, ਉਪ ਬੋਲੀਆਂ ਦੇ ਸ਼ਬਦ ਵੀ ਸਿੱਖੋ। ਛੁੱਟੀਆਂ ਦਾ ਕੰਮ ਰੋਜ਼ਾਨਾ ਥੋੜ੍ਹਾ-ਥੋੜ੍ਹਾ ਕਰਕੇ ਕਰੋ। ਸਕੂਲ ਵੱਲੋਂ ਦਿੱਤਾ ਕੰਮ ਮੁਕਾਉਣ ਦੀ ਕਾਹਲੀ ਨਾ ਕਰੋ। ਕੰਮ ਨੂੰ ਸਮਝ ਕੇ ਕਰੋ ਤਾਂ ਜੋ ਤੁਹਾਨੂੰ ਯਾਦ ਰਹਿ ਸਕੇ। ਛੁੱਟੀਆਂ ਵਿੱਚ ਦਿੱਤੇ ਸਕੂਲ ਦੇ ਕੰਮ ਨੂੰ ਬੋਝ ਨਾ ਸਮਝੋ, ਸਗੋਂ ਸ਼ੌਕ ਨਾਲ ਦਿਲ ਲਾ ਕੇ ਸੁੰਦਰ ਲਿਖਾਈ ਵਿੱਚ ਛੁੱਟੀਆਂ ਦਾ ਕੰਮ ਕਰੋ। ਜਿਹੜੇ ਵਿਦਿਆਰਥੀ ਜਮਾਤ ਵਿੱਚ ਲੇਟ ਦਾਖਲ ਹੋਏ ਹਨ, ਭਾਵ ਜੋ ਅਪ੍ਰੈਲ ਅਤੇ ਮਈ ਮਹੀਨੇ 'ਚ ਕਰਾਇਆ ਕੰਮ ਕਾਪੀਆਂ 'ਤੇ ਨਹੀਂ ਕਰ ਸਕੇ, ਉਹ ਵਿਦਿਆਰਥੀ ਇਹਨਾਂ ਛੁੱਟੀਆਂ 'ਚ ਆਪਣਾ ਪਿਛਲਾ ਰਹਿੰਦਾ ਕੰਮ ਵੀ ਪੂਰਾ ਕਰ ਲੈਣ, ਆਪਣੀਆਂ ਕਾਪੀਆਂ ਪੂਰੀਆਂ ਕਰ ਲੈਣ ਤਾਂ ਜੋ ਅਗਾਂਹ ਜਾ ਕੇ ਸਮੱਸਿਆ ਨਾ ਆਵੇ। ਸਕੂਲ ਸਿੱਖਿਆ ਵਿਭਾਗ ਪੰਜਾਬ ਨੇ ਵਿਦਿਆਰਥੀਆਂ ਦੀ ਸਹੂਲਤ ਲਈ ਪੰਜਾਬ ਐਜੂਕੇਅਰ ਐਪ ਬਣਾਇਆ ਹੋਇਆ ਹੈ। ਇਸ ਐਪ ਉੱਤੇ ਪਹਿਲੀ ਜਮਾਤ ਤੋਂ ਲੈ ਕੇ ਬਾਰ੍ਹਵੀਂ ਜਮਾਤ ਤੱਕ ਹਰ ਵਿਸ਼ੇ ਦੀ ਸਮੱਗਰੀ ਉਪਲਬਧ ਹੈ। ਪੜ੍ਹਾਈ 'ਚ ਜੇਕਰ ਕੋਈ ਸਮੱਸਿਆ ਆਉਂਦੀ ਹੈ ਤਾਂ ਤੁਸੀਂ ਪੰਜਾਬ ਐਜੂਕੇਅਰ ਐਪ ਦੀ ਮਦਦ ਲੈ ਸਕਦੇ ਹੋ ਜਾਂ ਆਪਣੇ ਅਧਿਆਪਕ ਨੂੰ ਫੋਨ ਕਰਕੇ ਪੁੱਛ ਸਕਦੇ ਹੋ। ਇਹਨਾਂ ਛੁੱਟੀਆਂ 'ਚ ਆਪਣੇ ਸ਼ੌਂਕ ਵੀ ਜ਼ਰੂਰ ਪੂਰੇ ਕਰੋ। ਤੁਹਾਡੇ ਵਿੱਚੋਂ ਕਿਸੇ ਨੂੰ ਖੇਡਣ ਦਾ ਸ਼ੌਂਕ ਹੈ, ਕਿਸੇ ਨੂੰ ਸੰਗੀਤ ਦਾ ਸ਼ੌਂਕ ਹੈ, ਡਰਾਇੰਗ ਦਾ ਸ਼ੌਂਕ ਹੈ ਜਾਂ ਕਿਸੇ ਹੋਰ ਚੀਜ਼ ਦਾ ਸ਼ੌਂਕ ਹੈ। ਇਹਨਾਂ ਛੁੱਟੀਆਂ 'ਚ ਆਪਣੇ ਸ਼ੌਂਕਾਂ ਲਈ ਵੀ ਸਮਾਂ ਜ਼ਰੂਰ ਕੱਢੋ। ਘਰ ਦੇ ਕੰਮਾਂ ਵਿੱਚ ਮਾਤਾ ਜੀ ਨਾਲ ਹੱਥ ਵਟਾਓ। ਛੁੱਟੀਆਂ 'ਚ ਘਰ ਦੀ ਸਾਫ਼ ਸਫਾਈ ਕਰੋ। ਆਪਣੀ ਕਿਤਾਬਾਂ ਵਾਲੀ ਬਾਰੀ ਜਾਂ ਕੱਪੜਿਆਂ ਵਾਲੀ ਬਾਰੀ ਨੂੰ ਸਾਫ਼ ਕਰ ਲਵੋ। ਮਾਤਾ ਜੀ ਤੋਂ ਚਾਹ ਬਣਾਉਣੀ ਸਿੱਖ ਲਓ, ਕੱਪੜੇ ਪ੍ਰੈਸ ਕਰਨੇ ਸਿੱਖ ਲਓ, ਆਟਾ ਗੁੰਨ੍ਹਣਾ ਸਿੱਖ ਲਓ, ਦਾਲ ਰੋਟੀ ਬਣਾਉਣੀ ਸਿੱਖ ਲਓ। ਇਹ ਗੁਣ ਸਾਰੀ ਉਮਰ ਤੁਹਾਡੇ ਕੰਮ ਆਉਣਗੇ।
ਇਹਨਾਂ ਛੁੱਟੀਆਂ 'ਚ ਮੋਬਾਈਲ 'ਤੇ ਗੇਮਾਂ ਨਾ ਖੇਡੋ, ਸਗੋਂ ਮੋਬਾਈਲ ਤੋਂ ਆਪਣੇ ਦੇਸ਼ ਬਾਰੇ ਜਾਣਕਾਰੀ ਹਾਸਲ ਕਰੋ। ਦੇਸ਼ ਦੇ ਵੱਖ-ਵੱਖ ਸੂਬਿਆਂ ਬਾਰੇ ਜਾਣੋ, ਅਜੰਤਾ ਅਲੋਰਾ ਦੀਆਂ ਗੁਫਾਵਾਂ ਬਾਰੇ ਜਾਣੋ, ਚੰਡੀਗੜ੍ਹ, ਦਿੱਲੀ, ਮੁੰਬਈ, ਕਲਕੱਤਾ ਦੀਆਂ ਵੀਡੀਓ ਦੇਖੋ। ਪ੍ਰਸਿੱਧ ਘੁੰਮਣ ਫਿਰਨ ਵਾਲੀਆਂ ਥਾਵਾਂ ਸ਼ਿਮਲਾ, ਕੁੱਲੂ ਮਨਾਲੀ, ਮਨਸੂਰੀ, ਕਾਂਗੜਾ, ਧਰਮਸ਼ਾਲਾ ਬਾਰੇ ਘਰ ਬੈਠੇ ਹੀ ਵੀਡੀਓ ਦੇਖ ਕੇ ਆਪਣੇ ਗਿਆਨ 'ਚ ਵਾਧਾ ਕਰੋ। ਜੇਕਰ ਜੇਬ ਇਜਾਜ਼ਤ ਦਿੰਦੀ ਹੈ ਤਾਂ ਮਾਪਿਆਂ ਨਾਲ ਇੱਕ ਅੱਧ ਥਾਂ 'ਤੇ ਘੁੰਮ ਫਿਰ ਵੀ ਆਓ। ਬੱਚੇ ਅਕਸਰ ਕਹਿੰਦੇ ਹਨ ਕਿ ਨਾਨੀ ਕੋਲੇ ਜਾਵਾਂਗੇ, ਮੋਟੇ ਹੋ ਕੇ ਆਵਾਂਗੇ। ਸੋ ਪਿਆਰੇ ਬੱਚਿਓ, ਸਮਾਂ ਕੱਢ ਕੇ ਨਾਨਕੇ ਵੀ ਗੇੜਾ ਮਾਰ ਆਓ। ਇਹਨਾਂ ਛੁੱਟੀਆਂ ਵਿੱਚ ਤੁਸੀਂ ਕੰਪਿਊਟਰ ਦਾ ਕੋਈ ਕੋਰਸ ਕਰ ਸਕਦੇ ਹੋ, ਟਾਈਪ ਕਰਨਾ ਸਿੱਖ ਸਕਦੇ ਹੋ, ਕੰਪਿਊਟਰ ਤੋਂ ਈਮੇਲ ਭੇਜਣੀ ਸਿੱਖ ਸਕਦੇ ਹੋ। ਇਹ ਚੀਜ਼ਾਂ ਸਾਰੀ ਉਮਰ ਤੁਹਾਡੇ ਕੰਮ ਆਉਣੀਆਂ ਹਨ। ਇਹਨਾਂ ਛੁੱਟੀਆਂ 'ਚ ਆਪਣੇ ਆਧਾਰ ਕਾਰਡ ਬਣਵਾ ਲਵੋ। ਜੇਕਰ ਆਧਾਰ ਕਾਰਡ ਵਿੱਚ ਕੋਈ ਸੋਧ ਹੈ, ਉਹ ਸੋਧ ਕਰਵਾ ਲਓ। ਜੇਕਰ ਅਜੇ ਤੱਕ ਬੈਂਕ ਖਾਤਾ ਨਹੀਂ ਖੁੱਲ੍ਹਵਾਇਆ ਤਾਂ ਉਹ ਵੀ ਖੁੱਲ੍ਹਵਾ ਲਵੋ। ਆਪਣਾ ਜਾਤੀ ਸਰਟੀਫਿਕੇਟ ਵੀ ਬਣਵਾ ਲਵੋ ਤਾਂ ਜੋ ਵਜ਼ੀਫਾ ਭਰਨ ਸਮੇਂ ਕੋਈ ਦਿੱਕਤ ਪੇਸ਼ ਨਾ ਆਵੇ। ਇਹਨਾਂ ਛੁੱਟੀਆਂ ਵਿੱਚ ਆਪਣੇ ਸਕੂਲ ਦੇ WhatsApp ਗਰੁੱਪਾਂ ਨੂੰ ਵੀ ਹਰ ਰੋਜ਼ ਸਵੇਰੇ ਅਤੇ ਸ਼ਾਮ ਚੈੱਕ ਕਰਦੇ ਰਹੋ। ਸਕੂਲ ਵੱਲੋਂ ਮਿਲੀਆਂ ਹਦਾਇਤਾਂ ਦਾ ਪਾਲਣ ਕਰੋ। WhatsApp ਗਰੁੱਪਾਂ ਰਾਹੀਂ ਦੋਸਤਾਂ ਨਾਲ ਵੀ ਜੁੜੇ ਰਹੋ। ਸੋ ਪਿਆਰੇ ਵਿਦਿਆਰਥੀਓ, ਇਹਨਾਂ ਛੁੱਟੀਆਂ 'ਚ ਗਰਮੀ ਤੋਂ ਬਚੋ। ਬਹੁਤ ਜ਼ਰੂਰੀ ਕੰਮ ਹੋਣ 'ਤੇ ਹੀ ਘਰੋਂ ਬਾਹਰ ਨਿਕਲੋ। ਦੁਪਹਿਰ ਇੱਕ ਵਜੇ ਤੋਂ ਸ਼ਾਮ ਪੰਜ ਵਜੇ ਤੱਕ ਘਰ ਹੀ ਰਹੋ। ਗਰਮੀ 'ਚ ਬਾਹਰ ਨਾ ਨਿਕਲੋ। ਵੱਧ ਤੋਂ ਵੱਧ ਪਾਣੀ ਪੀਓ, ਤਲੀਆਂ ਚੀਜ਼ਾਂ ਘੱਟ ਖਾਓ। ਛੁੱਟੀਆਂ ਵਿੱਚ ਆਪਣਾ ਟਾਈਮ ਟੇਬਲ ਬਣਾ ਲਵੋ ਕਿ ਕਿਹੜਾ ਕੰਮ ਕਦੋਂ ਕਰਨਾ ਹੈ ਅਤੇ ਕਿੰਨੇ ਸਮੇਂ ਲਈ ਕਰਨਾ ਹੈ। ਉਸ ਅਨੁਸਾਰ ਹੀ ਆਪਣਾ ਕੰਮ ਕਰੋ ਅਤੇ ਆਪਣੀਆਂ ਗਰਮੀ ਦੀਆਂ ਛੁੱਟੀਆਂ ਨੂੰ ਹੱਸਦੇ ਖੇਡਦੇ ਵਧੀਆ ਢੰਗ ਨਾਲ ਬਤੀਤ ਕਰੋ। ਤੁਹਾਨੂੰ ਗਰਮੀ ਦੀਆਂ ਛੁੱਟੀਆਂ ਦੀਆਂ ਬਹੁਤ ਬਹੁਤ ਮੁਬਾਰਕਾਂ।